ਜੀ ਸਾਰਿਆਂ ਨੂੰ। ਦੇਖੋ ਜੀ, ਆਪਾਂ ਕਸਟਮਰ ਦਾ ਇੱਕ ਸੂਟ ਰੈਡੀ ਕੀਤਾ ਵਿਸਕੋਸ ਵਾਲੀ ਜਾਰਜਟ ਦੇ ਉੱਪਰ। ਦੇਖੋ ਜੀ, ਕੱਟ ਵਰਕ ਮਿਲੂਗਾ ਤੇ ਆ ਘੇਰੇ ਤੇ ਹੈ ਜੀ। ਸੇਮ ਵਰਕ ਮਿਲੂਗਾ ਜੀ ਤੁਹਾਨੂੰ ਬਾਜੂ ਦੇ ਉੱਪਰ, ਸੇਮ ਵਰਕ ਮਿਲੂਗਾ ਜੀ ਤੁਹਾਨੂੰ ਬਾਟਮ ਦੇ ਉੱਪਰ। ਨੈਕਸਟ ਜੀ ਆਪਾਂ ਆ ਕਰਵਾਇਆ, ਇਹ ਵੀ ਕਸਟਮਰ ਦਾ ਸੂਟ ਹੈ। ਜੇ ਤੁਸੀਂ ਵੀ ਐਵੇਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਜੀ, ਸਾਨੂੰ ਡੀਐਮ ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਹ ਵਿਸਕੋਸ ਵਾਲੀ ਜਾਰਜਟ ਦੇ ਉੱਪਰ ਰੈਡੀ ਕਰਵਾਇਆ ਜੀ। ਇਹਦੇ ਵੀ ਸੇਮ ਬਾਜੂ ਤੇ ਬਾਟਮ ਤੇ ਤੇ ਆ ਹੈਗਾ ਜੀ ਘੇਰਾ ਵਰਕ ਵਿਦ ਕੱਟ ਵਰਕ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸੂਟ ਕਿਵੇਂ ਦੇ ਲੱਗੇ।